ਹਾਂਜੀ ਦੋਸਤੋ, ਆਹ ਦੇਖੋ, ਅਸੀਂ ਜਿਹੜਾ ਗੁਲਾਬ ਹੁੰਦਾ ਹੈ ਉਸ ਦੀਆਂ ਲੈ ਕੇ ਆਏ ਹਾਂ ਟਾਹਣੀਆਂ, ਤੇ ਅੱਜ ਮੈਂ ਤੁਹਾਨੂੰ ਇਹਦੀਆਂ ਦੱਸ ਰਿਹਾ ਕਿ ਆਪਾਂ ਇਹਦੀਆਂ ਕਿਵੇਂ ਕਲਮਾਂ ਕੱਟਾਂਗੇ ਤੇ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਲਗਾਵਾਂਗੇ। ਆਹ ਦੇਖੋ, ਅਸੀਂ 8-10 ਜਿਹੜੇ ਖੱਡੇ ਹੈਗੇ ਆ ਉਹ ਕਰ ਲਏ ਨੇ ਤੇ ਥੋੜ੍ਹਾ ਜਿਹਾ ਗੋਬਰ ਵੀ ਲੈ ਕੇ ਆਂਦਾ ਹੈ, ਜੋ ਕਿ ਆਪਾਂ ਇਹਦੇ ਵਿੱਚ ਫਿਲ ਕੀਤਾ ਹੈ, ਜਿਸ ਦੇ ਨਾਲ ਇਹਨਾਂ ਕਲਮਾਂ ਦੇ ਨੂੰ ਜਿਹੜੀ ਨਿਊਟ੍ਰੀਸ਼ਨ ਮਿਲੇਗੀ। ਤੇ ਦੇਖੋ, ਕਲਮਾਂ ਆਪਾਂ ਕਿਵੇਂ ਕੱਟ ਸਕਦੇ ਹਾਂ। ਪਹਿਲਾਂ ਤਾਂ ਇਹ ਗੱਲ ਦਾ ਧਿਆਨ ਰੱਖੋ ਕਿ ਅਜਿਹੀ ਟਾਹਣੀ ਲੈ ਕੇ ਆਓ ਜਿਸ ਦੇ ਵਿੱਚ ਤੁਹਾਨੂੰ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਉਹ ਟਾਹਣੀ ਜਿਹੜੀ ਹੈਗੀ ਹੈ ਫੁੱਟੀ ਹੋਵੇ। ਆ ਦੇਖੋ, ਇਸ ਤਰ੍ਹਾਂ ਇਹ ਫੁੱਟੀ ਵੀ ਟਾਹਣੀ ਹੈ, ਤਾਂ ਇਸ ਤਰ੍ਹਾਂ ਦੀ ਤੁਸੀਂ ਟਾਹਣੀ ਲੈ ਕੇ ਆਓ। ਇਹ ਦੇਖੋ, ਇਹ ਆਪਾਂ ਟਾਹਣੀ ਲਿਆਂਦੀ ਹੈ ਤੇ ਦੇਖੋ, ਕਲਮ ਇਹਦੀ ਜਿਹੜੀ ਹੈਗੀ ਹੈ, ਜਿਵੇਂ ਆਪਾਂ ਕਲਮ ਘੜਦੇ ਹੁੰਦੇ ਸੀ ਉਸ ਤਰ੍ਹਾਂ ਕਰਕੇ ਦੇਖੋ, ਇਸ ਤਰ੍ਹਾਂ ਇਹਦੀ ਜਿਹੜੀ ਹੈਗੀ ਹੈ ਕਲਮ ਉਹ ਤਿਆਰ ਕਰਾਂਗੇ। ਦੇਖੋ, ਇਹ ਕਲਮ ਦੇ ਰੂਪ ਦੇ ਵਿੱਚ ਆਪਾਂ ਨੇ ਘੜ ਲਈ ਹੈ ਤੇ ਇਸ ਤਰ੍ਹਾਂ ਕਲਮਾਂ ਤੁਸੀਂ ਇਹਨਾਂ ਦੀਆਂ ਘੜ ਲੈਣੀਆਂ ਨੇ। ਇਹ ਦੇਖੋ, ਇਹ ਦੇਖੋ, ਇਹ ਕਲਮ ਦੇਖੋ ਆਪਾਂ ਇਹਦੀ ਘੜ ਲਈ ਹੈ। ਤੇ ਫਿਰ ਇਸ ਨੂੰ ਆਪਾਂ, ਇਹ ਦੇਖੋ, ਜਿਹੜੇ ਆਪਾਂ ਖੱਡੇ ਕਰੇ ਨੇ ਤਿਆਰ, ਉਹਨਾਂ ਦੇ ਵਿੱਚ ਜਿਹੜਾ ਗੋਬਰ ਆਪਾਂ ਨੇ ਪਾਇਆ ਹੈ ਤੇ ਵਿੱਚ ਆਪਾਂ ਉਹਦੇ 'ਚ ਮਿੱਟੀ ਮਿਕਸ ਕੀਤੀ ਹੈ, ਉਹਦੇ ਵਿੱਚ ਆਪਾਂ ਇਹਨਾਂ ਨੂੰ ਡੂੰਘਾ ਕਰਕੇ ਇਸ ਤਰ੍ਹਾਂ ਕਰਕੇ ਗੱਡ ਦੇਵਾਂਗੇ। ਤੇ ਉੱਪਰ ਦੇਖੋ, ਆਪਾਂ ਇਹਨਾਂ ਦੇ ਉੱਤੇ ਮਿੱਟੀ ਪਾ ਦਾਂਗੇ ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਆਪਾਂ ਸਪੇਸ ਵੀ ਰੱਖ ਲਾਂਗੇ ਤਾਂ ਕਿ ਰੋਜ਼ ਜਿਹੜਾ ਹੈਗਾ ਇਸ ਨੂੰ ਆਪਾਂ ਪਾਣੀ ਦੇ ਸਕੀਏ। ਇਹ ਦੇਖੋ, ਇਹਨਾਂ ਕਲਮਾਂ ਨੂੰ ਤੁਸੀਂ ਐਜ਼ ਏ ਹੈਜ ਵੀ ਵਰਤ ਸਕਦੇ ਹੋ। ਪਹਿਲਾਂ ਤੁਸੀਂ ਇਹਨੂੰ ਆਪਣੀ ਪ੍ਰੋਟੈਕਸ਼ਨ ਦੇ ਅੰਡਰ ਲਗਾ ਲਵੋ, ਜਿੱਥੇ ਤੁਹਾਡੀ ਜ਼ਿਆਦਾ ਪ੍ਰੋਟੈਕਸ਼ਨ ਹੈ। ਫਿਰ ਜਦੋਂ ਇਹ ਚੰਗੀ ਤਰ੍ਹਾਂ ਫੁੱਟ ਪੈਣ ਤੇ ਇਹਨਾਂ ਨੂੰ ਕੱਢ ਕੇ ਐਜ਼ ਏ ਹੈਜ ਵਜੋਂ ਵੀ ਤੁਸੀਂ ਵਰਤ ਸਕਦੇ ਹੋ। ਇਹ ਦੇਖੋ, ਬਾਕੀ ਆਪਾਂ ਇਸੇ ਤਰ੍ਹਾਂ ਬਾਕੀ ਕਲਮਾਂ ਵੀ ਕੱਟਾਂਗੇ ਤੇ ਇਹਨਾਂ ਨੂੰ ਤੁਹਾਨੂੰ ਲਗਾ ਕੇ ਦੱਸਦੇ ਹਾਂ। ਆਹ ਦੇਖੋ, ਕਲਮ ਕੱਟਣ ਤੋਂ ਬਾਅਦ ਇਹ ਦੇਖੋ, ਇੱਦਾਂ ਆਪਾਂ ਡੂੰਘਾ ਕਰਕੇ ਇਸ ਨੂੰ ਲਗਾ ਦੇਵਾਂਗੇ ਤੇ ਉੱਪਰ ਦੇਖੋ ਆਪਾਂ ਇਹ ਮਿੱਟੀ ਪਾ ਰਹੇ ਹਾਂ ਤੇ ਇਹਨੂੰ ਥੋੜ੍ਹਾ ਥੋੜ੍ਹਾ ਥੱਲੇ ਨੂੰ ਦੱਬ ਰਹੇ ਹਾਂ ਤਾਂ ਕਿ ਜਿਹੜਾ ਹੈ ਇਹਦੇ ਵਿੱਚ ਆਪਾਂ ਪਾਣੀ ਇਸ ਨੂੰ ਦੇ ਸਕੀਏ ਰੋਜ਼। ਇਸ ਤਰ੍ਹਾਂ ਕਰਕੇ ਤੁਸੀਂ ਗੁਲਾਬ ਦੇ ਫੁੱਲ ਵੱਧ ਤੋਂ ਵੱਧ ਜਿਹੜੇ ਹੈਗੇ ਆ ਉਹ ਲੈ ਸਕਦੇ ਹੋ। ਇਹੀ ਢੰਗ ਤਰੀਕਾ ਹੈ ਜੀ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਅੱਗੇ ਵੀ ਸ਼ੇਅਰ ਕਰਨਾ ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗ ਸਕੇ ਕਿ ਘਰ ਦੇ ਵਿੱਚ ਅਸੀਂ ਗੁਲਾਬ ਦੀ ਖੇਤੀ ਕਿਵੇਂ ਕਰ ਸਕਦੇ ਹਾਂ। ਧੰਨਵਾਦ।